ਤਿੰਨ।
ਸੋ ਸਾਰੀ ਸੰਗਤ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਅਠਾਈਵਾਂ ਸਾਡਾ ਮਸੀਹੀ ਸਤਸੰਗ ਪਿੰਡ ਚਾਵਾ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਹੋ ਰਿਹਾ ਹੈ। ਸੋ ਸਾਰੇ ਭੈਣ ਭਰਾਵਾਂ ਦੀ ਬੇਨਤੀ ਆ ਕਿ ਤੁਸੀਂ ਆ ਕੇ ਤੇ ਉਹਦੇ ਵਿੱਚ ਰੱਬ ਦੀਆਂ ਬਰਕਤਾਂ ਪ੍ਰਾਪਤ ਕਰ ਸਕਦੇ ਹੋ। ਗਵਾਹੀਆਂ ਦੇ ਵਸੀਲੇ ਤੁਸੀਂ ਸੁਣੋਗੇ ਕਿ ਕਿੰਨੇ ਲੋਕਾਂ ਨੂੰ, ਬੇਔਲਾਦ ਜੋੜਿਆਂ ਨੂੰ ਰੱਬ ਨੇ ਔਲਾਦ ਦਿੱਤੀ ਹੈ, ਤਰ੍ਹਾਂ ਤਰ੍ਹਾਂ ਦੇ ਰੋਗੀਆਂ ਨੂੰ ਚੰਗਾ ਕੀਤਾ ਹੈ। ਇਹ ਪ੍ਰਭੂ ਦੀ ਮਹਿਮਾ ਔਰ ਵਡਿਆਈ ਹੈ ਔਰ ਉਹ ਕਰਦਾ ਆ ਤੇ ਸਭ ਦੇ ਲਈ ਕਰਦਾ ਆ। ਇਹਦੇ ਵਿੱਚ ਕੋਈ ਕਿਸੇ ਮਜ਼ਹਬ ਦਾ ਬੰਧਨ ਨਹੀਂ ਹੈ। ਸੋ ਪਰਮੇਸ਼ਰ ਇੱਕ ਆ ਤੇ ਸਭ ਦਾ ਸਾਂਝਾ ਆ। ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਸਭ ਨੂੰ ਪਿਆਰ ਕਰਦਾ ਹੈ।
ਪਾਸਟਰ ਸਾਹਿਬ, ਇਹ ਤੁਹਾਡਾ ਲਗਭਗ ਕਿੰਨਵੀਂ ਕਨਵੈਨਸ਼ਨ ਹੈ?
ਅਠਾਈਵੀਂ।
ਅਠਾਈਵੀਂ ਕਨਵੈਨਸ਼ਨ ਤੁਹਾਨੂੰ ਲਗਾਤਾਰ ਇੱਥੇ ਕਰਦੇ ਨੂੰ ਹੋ ਗਏ ਹੈ।
ਹਾਂਜੀ।
ਹੁਣ ਜਿਹੜੀ ਤੁਸੀਂ ਕਨਵੈਨਸ਼ਨ ਕਰਵਾ ਰਹੇ ਹੋ, ਇਹ ਕਿੱਥੇ ਔਰ ਕਿਹੜੀ ਜਗ੍ਹਾ ਤੇ ਹੋਏਗੀ?
ਹਾਂਜੀ, ਇਹ ਜੀ ਆਪਣੇ ਚਾਵਾ ਪਿੰਡ ਗੁਰਦਾਸਪੁਰ ਦੇ ਵਿੱਚ, ਤਿਬੜੀ ਕੈਂਟ ਦੇ ਨਾਲ।
ਅੱਜ ਕੋਈ ਜਗ੍ਹਾ ਮਤਲਬ ਕਿ ਡਿਸਾਈਡ ਕੀਤੀ ਹੈ ਜਿੱਦਾਂ ਕੋਈ?
ਹਾਂਜੀ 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 ਸਕੂਲ ਅਹ, ਸਰਕਾਰੀ ਐਲੀਮੈਂਟਰੀ ਸਕੂਲ।
ਅੱਛਾ, ਸਰਕਾਰੀ ਐਲੀਮੈਂਟਰੀ ਸਕੂਲ ਚਾਵਾ ਦੇ ਵਿਖੇ। ਕਿੰਨੇ ਦਿਨਾਂ ਦਾ ਤੁਹਾਡਾ ਇਹ ਮਤਲਬ ਕਨਵੈਨਸ਼ਨ ਹੋਏਗੀ?
ਸੱਤ, ਅੱਠ, ਨੌਂ, ਚਾਰ ਦਿਨ ਦਾ, ਜੂਨ ਮਹੀਨੇ।
ਅੱਛਾ, ਜੂਨ ਮਹੀਨੇ ਜਿਹੜੀ ਆ ਰਿਹਾ ਮਹੀਨਾ ਹੈਗਾ, ਉਹਦੇ ਵਿੱਚ ਚਾਰ ਦਿਨ ਦੀ ਤੁਹਾਡੀ ਕੰਟੀਨਿਊ ਕਨਵੈਨਸ਼ਨ ਹੋਏਗੀ ਜੀ?
ਦੋ ਹਜ਼ਾਰ ਚੌਵੀ। ਹਾਂਜੀ ਹਾਂਜੀ ਟਾਈਮ ਟੇਬਲ ਇਹ ਹੈ ਕਿ ਹਰ ਰੋਜ਼ ਰਾਤ ਨੂੰ ਬੰਦਗੀ ਹੋਏਗੀ।
ਕੋਈ ਟਾਈਮ ਟੇਬਲ? ਜੀ।
ਤੇ ਜੋ ਛੇ ਦੀ ਆ, ਉਹ ਸ਼ਾਮ ਦੀ, ਉਹ ਸ਼ਾ- ਹਰ ਰੋਜ਼ ਛੇ ਤੋਂ ਨੌਂ ਤੱਕ।
ਅੱਛਾ ਜੀ।
ਦੁਪਹਿਰ ਤੱਕ, ਨੌਂ ਤੀਹ ਦੁਪਹਿਰ ਤੱਕ ਹੋਏਗੀ।
ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਅਹ ਦੁਪਹਿਰ ਦੀ ਹੋਇਆ ਕਰੇਗੀ ਬੰਦਗੀ ਜੀ ਬਾਰਾਂ ਤੋਂ ਦੋ।
ਬਾਰਾਂ ਤੋਂ ਦੋ।
ਹਾਂਜੀ, ਤੇ ਸ਼ਾਮ ਦੀ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ।
ਦੇਖਿਆ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਸੱਚ ਦੀ ਆਵਾਜ਼ ਦੇ ਰਾਹੀਂ ਕਿ ਪਾਸਟਰ ਜੀ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਮਝਾਇਆ ਹੈ ਕਿ ਇਸ ਸਾਲ ਛੇ, ਸੱਤ, ਅੱਠ ਔਰ ਨੌਂ ਜੂਨ ਨੂੰ ਸਰਕਾਰੀ ਸਕੂਲ ਵਿਖੇ ਅਠਾਈਵਾਂ ਮਸੀਹੀ ਸਤਸੰਗ ਸੰਮੇਲਨ ਕਰਵਾਇਆ ਜਾ ਰਿਹਾ ਹੈ। ਪਾਸਾ ਵੱਲੋਂ ਤੇ ਸੱਚ ਦੀ ਆਵਾਜ਼ ਚੈਨਲ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਹੁਮ ਹਮਾ ਕੇ ਇੱਥੇ ਪਹੁੰਚੋ, ਸੰਗਤਾਂ ਇੱਥੇ ਆ ਕੇ ਆਪਣਾ ਦਰਸ਼ਨ ਦਿਓ ਔਰ ਆਪਣਾ ਜੀਵਨ ਸਫਲਾ ਕਰੋ ਜੀ।
ਲੰਗਰ ਦਾ ਪ੍ਰਬੰਧ ਹੈ।
ਔਰ ਮਸ ਪਾਸਟਰ ਜੀ ਵੱਲੋਂ ਜਿੱਦਾਂ ਕਿਹਾ ਗਿਆ ਹੈ ਕਿ ਇੱਥੇ ਅਟੁੱਟ ਲੰਗਰ ਵਰਤਾਇਆ ਜਾਵੇਗਾ। ਧੰਨਵਾਦ।